ਦੋਸਤੋ, ਦੋ ਮਿੰਟ ਦੇ ਵਿੱਚ ਵਿੱਚ ਤੁਹਾਨੂੰ ਮੈਂ nifty ਸਮਝਾ ਦੂੰਗਾ ਕਿ nifty ਪੰਜਾਹ ਕੀ ਹੁੰਦਾ ਹੈ ਔਰ ਤੁਸੀਂ ਇਹਦੇ ਤੋਂ ਬੈਨੀਫਿਟ ਕਿਵੇਂ ਲੈ ਸਕਦੇ ਹੋ। ਦੇਖੋ, nifty ਪੰਜਾਹ ਚ ਇੰਡੀਆ ਦੀਆਂ ਪੰਜਾਹ ਕੰਪਨੀਆਂ ਦਾ ਇਹ ਇੱਕ ਸੂਚਕ ਅੰਕ ਹੈ, ਯਾਨੀ ਕਿ ਇੰਡੈਕਸ ਹੈ। ਤਾਂ ਇਹਦੀ ਆਪਦੀ ਕੋਈ ਅਸਲ 'ਚ ਵੈਲਿਊ ਨਹੀਂ ਹੈ। ਜਿਹੜੀਆਂ nifty 'ਚ ਪੰਜਾਹ ਕੰਪਨੀਆਂ ਨੇ, ਉਹਨਾਂ ਦੀ ਵੈਲਿਊ ਦੇ ਹਿਸਾਬ ਨਾਲ nifty ਦੀ ਵੈਲਿਊ ਉੱਪਰ ਥੱਲੇ ਹੁੰਦੀ ਹੈ। ਅੱਜ ਦੀ ਡੇਟ 'ਚ nifty ਦੀ ਵੈਲਿਊ ਤੇਈ ਚੌਵੀ ਹਜ਼ਾਰ ਦੇ ਆਸ-ਪਾਸ ਹੈ, ਲੇਕਿਨ ਇਹ ਉੱਨੀ ਸੌ ਪਚਾਨਵੇਂ 'ਚ ਹਜ਼ਾਰ ਦੀ ਵੈਲਿਊ ਤੋਂ ਸ਼ੁਰੂ ਹੋਇਆ ਸੀ। ਤਾਂ ਮਤਲਬ ਤੁਸੀਂ ਸਮਝੋ ਕਿ ਤੀਹ ਸਾਲਾਂ ਦੇ ਵਿੱਚ ਵਿੱਚ ਇਹ ਚੌਵੀ ਗੁਣਾ ਹੋ ਗਿਆ, ਠੀਕ ਹੈ। ਤਾਂ ਜੋ ਕਿ ਸਾਢੇ ਬਾਰਾਂ ਪਰਸੈਂਟ ਪਰ ਈਅਰ ਦੇ ਹਿਸਾਬ ਨਾਲ ਰਿਟਰਨ ਬਣਦੀ ਹੈ। ਹੁਣ ਇਹ ਜਿਹੜੀਆਂ ਪੰਜਾਹ ਕੰਪਨੀਆਂ ਇੰਡੀਆ ਦੀਆਂ ਸਭ ਤੋਂ ਵੱਡੀਆਂ ਕੰਪਨੀਆਂ ਨੇ, ਜਿਹੜੀਆਂ nifty 'ਚ ਲਿਸਟਡ ਨੇ, ਇਹ ਕੰਪਨੀਆਂ 'ਚ ਵੀ ਕੁਝ ਕੰਪਨੀਆਂ ਸਭ ਤੋਂ ਵੱਡੀਆਂ ਹੋਣਗੀਆਂ ਪੰਜਾਹਾਂ 'ਚ ਔਰ ਕੁਝ ਕੰਪਨੀਆਂ ਪੰਜਾਹਾਂ 'ਚ ਛੋਟੀਆਂ ਹੋਣਗੀਆਂ ਕੰਪੈਰੀਟਿਵਲੀ। ਜਿਵੇਂ Reliance, H D F C, T C S, Infosys, S B I, ਇਹ ਵੱਡੀਆਂ ਕੰਪਨੀਆਂ ਨੇ, ਹਨਾ। ਤਾਂ ਜਦੋਂ ਇਹ ਵੱਡੀਆਂ ਕੰਪਨੀਆਂ ਦੀ ਵੈਲਿਊ ਉੱਪਰ ਜਾਂਦੀ ਹੈ, ਇਹਨਾਂ ਦੇ ਸ਼ੇਅਰ ਉੱਪਰ ਜਾਂਦੇ ਆ, ਤਾਂ nifty ਦੀ ਵੈਲਿਊ ਤੇਜ਼ੀ ਨਾਲ ਉੱਪਰ ਜਾਂਦੀ ਹੈ, ਔਰ ਜਦੋਂ ਇਹਨਾਂ ਵੱਡੀਆਂ ਕੰਪਨੀਆਂ ਦੇ ਸ਼ੇਅਰ ਡਿੱਗਦੇ ਆ ਤਾਂ nifty ਦੀ ਵੈਲਿਊ ਤੇਜ਼ੀ ਨਾਲ ਥੱਲੇ ਆਉਂਦੀ ਹੈ। ਹੁਣ ਇਹਦੇ 'ਚ ਤੁਹਾਨੂੰ ਇੱਕ ਹੋਰ ਚੀਜ਼ ਸਮਝ ਲੈਣੀ ਚਾਹੀਦੀ ਹੈ ਕਿ ਮੰਨ ਲਓ ਪੰਜਾਹ ਕੰਪਨੀਆਂ 'ਚ ਤੋਂ ਬਾਹਰ ਕੋਈ ਐਸੀ ਕੰਪਨੀ ਜਿਹੜੀ ਕਿ ਬਹੁਤ ਜ਼ਿਆਦਾ ਕੁਝ ਸਮੇਂ 'ਚ ਚੱਲ ਕੇ ਵੱਡੀ ਬਣ ਗਈ, ਹੁਣ ਉਹਨੂੰ ਉਹ nifty ਪੰਜਾਹ 'ਚ ਸ਼ਾਮਲ ਕਰ ਲੈਣਗੇ ਔਰ nifty 'ਚ ਕੋਈ ਕਮਜ਼ੋਰ ਜਿਹੀ ਕੰਪਨੀ ਨੂੰ ਕੱਢ ਦੇਣਗੇ, ਤਾਂ ਰਹਿਣਗੀਆਂ ਪੰਜਾਹ ਕੰਪਨੀਆਂ। ਤਾਂ ਮਤਲਬ ਕਿ ਦੋ ਹਜ਼ਾਰ ਅੱਠ 'ਚ ਜਾਂ ਦੋ ਹਜ਼ਾਰ ਪੰਜ 'ਚ ਜੋ ਕੰਪਨੀਆਂ nifty ਪੰਜਾਹ ਦੀਆਂ ਸੀਗੀਆਂ, ਦੋ ਹਜ਼ਾਰ ਪੱਚੀ 'ਚ ਉਹ ਸੇਮ ਕੰਪਨੀਆਂ ਨਹੀਂ ਹੈ। ਹੁਣ ਪੈਸੇ ਜਿਹੜੇ ਨੇ nifty ਪੰਜਾਹ 'ਚ ਲਾਉਣ ਦਾ ਸਹੀ ਤਰੀਕਾ ਕੀ ਹੈ? ਸਹੀ ਤਰੀਕਾ ਹੈਗਾ E T F। E T F ਵਾਲੇ ਕੀ ਕਰਦੇ ਆ ਕਿ ਉਹ ਤੁਹਾਡੇ ਪੈਸੇ ਲੈ ਲੈਣਗੇ। ਮੰਨ ਲਓ ਤੁਸੀਂ ਹਜ਼ਾਰ, ਦਸ ਹਜ਼ਾਰ, ਇੱਕ ਲੱਖ, ਇੱਕ ਕਰੋੜ ਰੁਪਈਆ ਇਨਵੈਸਟ ਕਰਨਾ nifty ਪੰਜਾਹ 'ਚ, ਤਾਂ ਉਹ ਤੁਹਾਡੇ ਬਿਹਾਫ ਤੇ ਇਹ ਕੰਪਨੀਆਂ ਪੰਜਾਹ ਕੰਪਨੀਆਂ 'ਚ investment ਕਰ ਦੇਣਗੇ ਵੇਟੇਜ ਦੇ ਹਿਸਾਬ ਨਾਲ। ਸਭ ਤੋਂ ਵੱਡੀ ਕੰਪਨੀ ਸਭ ਤੋਂ ਵੱਧ, ਠੀਕ ਹੈ, ਪੈਸਾ ਲੱਗ ਜੂਗਾ ਔਰ ਸਭ ਤੋਂ ਛੋਟੀ ਕੰਪਨੀ ਸਭ ਤੋਂ ਘੱਟ। ਜੇ ਫੋਰ ਐਗਜ਼ਾਮਪਲ ਰਿਲਾਇੰਸ 'ਚ ਦੀ ਵੇਟੇਜ nifty 'ਚ ਵੀਹ ਪਰਸੈਂਟ ਹੈ, ਤਾਂ ਸੌ ਰੁਪਏ ਪਿੱਛੇ ਵੀਹ ਰੁਪਏ ਰਿਲਾਇੰਸ 'ਚ ਲੱਗਣਗੇ। ਦਸ ਰੁਪਏ ਦੀ ਵੇਟੇਜ ਹੈਗੀ ਹੈ T C S ਦੀ, ਤਾਂ ਸੌ ਰੁਪਏ ਪਿੱਛੇ ਦਸ ਰੁਪਏ T C S। ਇਸ ਤਰੀਕੇ ਨਾਲ ਪ੍ਰੋਪੋਰਸ਼ਨੇਟ ਹੈ, ਠੀਕ ਹੈ। ਸੋ ਜਦੋਂ ਹੀ ਕੋਈ ਕੰਪਨੀ ਐਗਜ਼ਿਟ ਹੋਊਗੀ, ਉਹ ਉਹਨੂੰ ਉਹਨੂੰ ਉਹਦੇ ਸ਼ੇਅਰ ਵੇਚ ਕੇ ਜਿਹੜੀ ਕੰਪਨੀ ਐਂਟਰੀ ਲਊਗੀ ਉਹਦੇ 'ਚ investment ਕਰ ਦਿੰਦੇ। ਤਾਂ ਇੱਕ ਤੋਂ ਡੇਢ ਪਰਸੈਂਟ ਰਿਟਰਨ ਤੋਂ ਇਲਾਵਾ ਡਿਵੀਡੈਂਡ ਵੀ ਮਿਲ ਜਾਂਦਾ ਆਪਾਂ ਨੂੰ, ਕਿ ਕਿਉਂਕਿ ਇਹ ਸਾਰੀਆਂ ਕੰਪਨੀਆਂ ਡਿਵੀਡੈਂਡ ਦਿੰਦੀਆਂ ਤਾਂ ਉਹ ਆਪਾਂ ਨੂੰ ਬੈਨੀਫਿਟ ਹੋ ਜਾਂਦਾ। ਸੋ ਇਹ ਹੈ nifty ਪੰਜਾਹ, ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ nifty ਪੱਚੀ ਦੀ ਪੰਜਾਹ ਹਜ਼ਾਰ ਵੀ ਹੋਊਗੀ, ਪਝੱਤਰ ਵੀ ਹੋਊਗੀ, ਇੱਕ ਲੱਖ ਵੀ ਹੋਊਗੀ। ਤਾਂ ਕਰਕੇ ਮੈਂ ਹਮੇਸ਼ਾ ਕਹਿੰਦਾ ਕਿ ਬਾਰਾਂ ਪੰਦਰਾਂ ਪਰਸੈਂਟ ਲੈਣ ਵਾਸਤੇ ਅੱਜ ਦੀ ਡੇਟ 'ਚ ਆਪਾਂ ਨੂੰ E T F investment ਕਰ ਲੈਣੀ ਚਾਹੀਦੀ nifty ਪੰਜਾਹ 'ਚ।